नौ महीने से घर से निकले पैदल और साइकिल पे। नौ महीने हो गए, नौ महीने।
ये एक और हार आप पहना दो भैया को। अरे।
ਇੰਨਾ ਪਿਆਰ ਸਤਿਕਾਰ ਬਖਸ਼ਿਆ ਨੇ ਮੇਰਾ। Bahut dhanwaad ji, ਬਹੁਤ ਧੰਨਵਾਦ। ਤੇ ਭੈਣ ਨਾਲ ਵੀ ਦੋ ਚਾਰ ਗੱਲਾਂ ਬਾਤਾਂ ਹੁਣ ਜਾਂਦੇ ਕਰ ਜੀਏ। ਤੇ ਵੈਸੇ ਆਪਾਂ ਪੁੱਤਾਂ ਦੇ ਬਰਾਬਰ ਹੀ ਆਪਾਂ ਮਾਤਾ ਕਹਿ ਸਕਦੇ ਹਾਂ ਜੀ ਭੈਣ।
ਮਾਤਾ ਹੀ ਕਹੋ।
ਬਿਲਕੁਲ ਬਿਲਕੁਲ ਜੀ। ਤੇ ਚਲੋ ਠੀਕ ਆ ਮਾਤਾ ਜੀ, ਜਦੋਂ ਕਦੇ ਫੇਰ ਆਏਗੀ ਤੇ ਤੁਸੀਂ ਪੰਜਾਬ ਆਏ, ਤੁਸੀਂ ਵੀ ਸਾਨੂੰ ਫੋਨ ਕਰਨਾ ਜੀ।
ਜ਼ਰੂਰ ਤੁਸੀਂ ਆਇਓ।
ਜਦੋਂ ਅਸੀਂ ਕਦੇ ਇੰਦੌਰ ਆਏ, ਅਸੀਂ ਤੁਹਾਨੂੰ ਫੋਨ ਲਾਵਾਂਗੇ, ਠੀਕ ਹੈ ਜੀ?
ਤੁਸੀਂ ਵੀ ਆਇਓ। ਅਸੀਂ ਬੈਠੇ ਤੁਹਾਡੇ ਲਈ।
ਹਾਂਜੀ,
ਮੈਂ ਕਿਹਾ ਅਸੀਂ ਬੈਠੇ ਤੁਹਾਡੇ ਸਵਾਗਤ ਲਈ।
ਬਿਲਕੁਲ ਬਿਲਕੁਲ, ਠੀਕ ਹੈ ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ। ਨੌ ਦਸੰਬਰ ਦਿਨ ਹੈਗਾ ਜੀ ਅੱਜ ਮੰਗਲਵਾਰ ਤੇ ਸਾਲ ਦੋ ਹਜ਼ਾਰ ਪੱਚੀ। ਇਸ ਟਾਈਮ ਆਪਾਂ ਉਸੇ ਗੁਰਦੁਆਰਾ ਸਾਹਿਬ ਦੇ ਵਿੱਚ ਖੜੇ ਹਾਂ ਜਿੱਥੇ ਆਪਣੀ ਰਾਤ ਨਿਕਲੀ ਆ। ਤੇ ਸਵੇਰ ਦੀ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਸ ਕਰਦਾ ਸਾਰੇ ਜਣੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਆ ਜੀ, ਤੁਹਾਡੀਆਂ ਦੁਆਵਾਂ ਤੇ ਉਸ ਮਾਲਕ ਦੀ ਕਿਰਪਾ ਦੇ ਨਾਲ। ਤੇ ਰਾਤ ਆਪਾਂ ਥੋੜਾ ਜਿਹਾ ਲੇਟ ਹੋ ਗਏ ਸੀਗੇ ਜੀ, ਬਾਈ ਜੀ ਦੇ ਘਰ ਜਾ ਵੜੇ ਸੀਗੇ ਜੀ। ਰੋਟੀ ਪਾਣੀ ਜਿਹੜਾ ਉਹਨਾਂ ਦਾ ਖਾਣਾ ਪੀਣਾ ਸੀਗਾ ਜਿੱਥੇ ਆਪਣਾ ਲਿਖਿਆ ਸੀਗਾ ਹਨਾ ਜੀ, ਤੇ ਉਹਨਾਂ ਦੇ ਘਰੇ ਟਾਈਮ ਜ਼ਿਆਦਾ ਲੱਗ ਗਿਆ ਸੀ ਆਪਾਂ ਨੂੰ, ਤੇ ਫਿਰ ਦਰਬਾਰ ਸਾਹਿਬ ਵੀ ਬੰਦ ਹੋ ਗਿਆ ਸੀਗਾ। ਤੇ ਉਸ ਤੋਂ ਬਾਅਦ ਭਾਈ ਫਿਰ ਦਰਸ਼ਨ ਕਰਨ ਦਾ ਟਾਈਮ ਹੀ ਨਹੀਂ ਮਿਲਿਆ। ਤੇ ਹੁਣ ਸਵੇਰੇ ਉੱਠਿਆ, ਨਹਾ ਧੋ ਲਏ ਤੇ ਬਿਲਕੁਲ ਤਿਆਰ ਆ ਜੀ ਆਪਣੇ ਇਸ ਸਫ਼ਰ ਨੂੰ ਸ਼ੁਰੂ ਕਰਨ ਲਈ। ਤੇ ਉਸ ਤੋਂ ਪਹਿਲਾਂ ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰ ਲਈਏ ਜੀ, ਤੇ ਆਪ ਜੀ ਵੀ ਸਾਰੇ ਦਰਸ਼ਨ ਕਰ ਲਓ ਜੀ। ਸਾਹਮਣੇ ਗੁਰਦੁਆਰਾ ਸਾਹਿਬ ਜੀ, ਖਾਲਸਾ ਬਾਗ ਗੁਰਦੁਆਰਾ ਸਾਹਿਬ।
ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਤੁਸੀਂ ਸਾਰੀਆਂ ਸੰਗਤਾਂ ਨੇ ਕਰ ਲਿਆ ਜੀ ਤੇ ਆਪਾਂ ਵੀ ਦਰਸ਼ਨ ਕਰ ਲਿਆ। ਇਹ ਇਤਿਹਾਸਿਕ ਗੁਰਦੁਆਰਾ ਸਾਹਿਬ ਤਾਂ ਨਹੀਂ ਹੈ ਜੀ, ਪਰ ਇਤਿਹਾਸ ਕੁਛ ਨਾ ਕੁਛ ਇਸ ਗੁਰਦੁਆਰਾ ਸਾਹਿਬ ਦਾ ਹੈ ਜੀ। ਕਿ ਗੁਰਦੁਆਰਾ ਸਾਹਿਬ ਦੇ ਜਿੱਥੇ ਜ਼ਮੀਨ ਆ ਜੀ, ਹੁਣ ਜਿੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈਗਾ, ਉੱਥੇ ਪਹਿਲਾਂ ਇੱਕ ਬਾਗ ਹੁੰਦਾ ਸੀਗਾ ਜੀ, ਤੇ ਉਹ ਗਾਂਧੀ ਪਰਿਵਾਰ ਦਾ ਬਾਗ ਸੀਗਾ ਜੀ। ਤੇ ਉਹਨਾਂ ਨੇ ਇਹ ਜ਼ਮੀਨ ਜਿਹੜੀ ਸੀਗੀ ਜੀ ਉਹ ਗੁਰਦੁਆਰਾ ਸਾਹਿਬ ਦੇ ਨਾਮ ਲਵਾਤੀ ਸੀਗੀ ਤੇ ਉਸੇ ਕਰਕੇ ਹੀ ਗੁਰਦੁਆਰਾ ਸਾਹਿਬ ਦਾ ਨਾਮ ਪਿਆ ਗਿਆ ਜੀ ਖਾਲਸਾ ਬਾਗ। ਤੇ ਚੱਲਦੇ ਹਾਂ ਜੀ ਹੁਣ ਗੁਰੂ ਜੀ ਤੋਂ ਲੈ ਕੇ ਆ ਗਿਆ, ਆਪਣਾ ਅੱਜ ਦਾ ਸਫ਼ਰ ਸ਼ੁਰੂ ਕਰਦੇ ਹਾਂ ਜੀ। ਤੇ ਯਾਤਰਾ ਅੱਜ ਦੀ ਬਹੁਤ ਵਧੀਆ ਜਾਵੇ ਜੀ ਤੇ ਤੁਹਾਡਾ ਵੀ ਸਾਰਿਆਂ ਦਾ ਦਿਨ ਅੱਜ ਬਹੁਤ ਵਧੀਆ ਜਾਵੇ ਜੀ। ਨਿਕਲ ਪਿਆ ਜੀ ਆਪਾਂ ਗੁਰਦੁਆਰਾ ਸਾਹਿਬ ਤੋਂ ਤੇ ਬਾਈ ਜੀ ਹੁਣੇ ਆਪਣੇ ਨਾਲ ਹੀ ਆ ਜੀ। ਕਹਿੰਦੇ ਭਾਈ ਤੁਹਾਨੂੰ ਸਾਰਾ ਸ਼ਹਿਰ ਲੰਘਾ ਕੇ ਫੇਰ ਅਸੀਂ ਪੁੱਠੇ ਘਰ ਆਵਾਂਗੇ। ਤੇ ਬਹੁਤ ਧੰਨਵਾਦ ਜੀ ਇਹਨਾਂ ਦਾ, ਜਿਨ੍ਹਾਂ ਨੇ ਆਪਾਂ ਨੂੰ ਇੰਨਾ ਟਾਈਮ ਦਿੱਤਾ। ਕੱਲ ਦੇ ਹੀ ਆਪਣੇ ਨਾਲ ਤੁਰੇ ਫਿਰਦੇ ਆ। ਤੇ ਇੱਕ ਗੱਲ ਭਾਈ ਆਪਾਂ ਨੂੰ ਹੋਰ ਦੱਸੀ ਸੀਗੀ ਬਾਈਆਂ ਨੇ ਵੀ ਇੱਥੇ ਮਾਰਗ ਬਣੇ ਹੋਏ ਆ, ਜਿਵੇਂ ਗੁਰੂ ਨਾਨਕ ਮਾਰਗ, ਗੁਰੂ ਅਮਰਦਾਸ ਮਾਰਗ, ਉਹਨਾਂ ਦੇ ਵਿੱਚ ਜ਼ਿਆਦਾਤਰ ਜਿਵੇਂ ਪ੍ਰੋਗਰਾਮ ਹੁੰਦੇ ਆ ਜੀ, ਇਦਾਂ ਦੀਆਂ ਗੱਲਾਂ ਬਾਤਾਂ, ਜਿਵੇਂ ਵਿਆਹ ਸ਼ਾਦੀ ਹੋ ਗਿਆ ਨਾ ਸਿੱਖ ਪਰਿਵਾਰਾਂ ਦੇ, ਤੇ ਉਹਨਾਂ ਦੇ ਵਿੱਚ ਵਿਆਹ ਕੀਤੇ ਜਾਂਦੇ ਆ ਤੇ ਬਹੁਤ ਘੱਟ ਖਰਚੇ ਦੇ ਵਿੱਚ, ਜਿਵੇਂ ਪੈਲਸ ਪੁਲਸ ਬੁੱਕ ਕਰਾਉਂਦੇ ਆ, ਪਰ ਭਾਈ ਇਹ ਗੁਰਦੁਆਰਾ ਸਾਹਿਬ ਦੇ ਵਿੱਚ ਨਾਲੇ ਤਾਂ ਵਿਆਹ ਹੋ ਜਾਂਦੇ ਆ ਜੀ ਤੇ ਨਾਲੇ ਖਰਚਾ ਬਹੁਤ ਘੱਟ ਹੁੰਦਾ ਹੈਗਾ ਜੀ। ਆਪਣੇ ਗਰੀਬ ਪਰਿਵਾਰਾਂ ਨੂੰ ਜਿਹੜਾ ਬਹੁਤ ਵਧੀਆ ਗੱਲ ਆ ਜੀ ਇਹ। ਇਹ ਸਾਹਮਣੇ ਹੀ ਇਹ ਮਾਰਗ ਬਣਿਆ ਹੋਇਆ ਹੈਗਾ ਜੀ ਤੇ ਗੁਰਦੁਆਰਾ ਸਾਹਿਬ ਤੋਂ। ਤੇ ਅੱਜ ਭਾਈ ਲੰਘਦੇ ਲੰਘਦੇ ਹੀ ਇਸ ਇੰਦੌਰ ਸ਼ਹਿਰ ਦੇ ਵਿੱਚੋਂ ਆਪਾਂ ਨੂੰ ਖਾਸਾ ਹੀ ਟਾਈਮ ਲੱਗ ਜੂਗਾ, ਕਿਉਂਕਿ ਭਾਈ ਇਹ ਵਾਲਾ ਮਾਰਗ ਹੈ ਜੀ ਗੁਰੂ ਨਾਨਕ ਨਿਵਾਸ, ਇੱਥੇ ਵਿਆਹ ਸ਼ਾਦੀਆਂ ਹੁੰਦੀਆਂ ਨੇ ਜੀ। ਇੰਦੌਰ ਸ਼ਹਿਰ ਦੇ ਵਿੱਚੋਂ ਲੰਘਦੇ ਲੰਘਦੇ ਭਾਈ ਆਪਾਂ ਨੂੰ ਅੱਜ ਥੋੜਾ ਜਿਹਾ ਜ਼ਿਆਦਾ ਹੀ ਟਾਈਮ ਲੱਗ ਜੂਗਾ, ਕਿਉਂਕਿ ਟ੍ਰੈਫਿਕ ਬੜੀ ਹੁੰਦੀ ਹੈ ਇੱਥੇ। ਚਲੋ ਕੋਈ ਨਹੀਂ, ਜਲਦੀ ਜਲਦੀ ਪਾਰ ਕਰਦੇ ਆ ਇੰਦੌਰ ਸ਼ਹਿਰ ਦੇ ਅੱਗੇ ਆਪਾਂ ਉਜੈਨ ਪਹੁੰਚਣਾ ਜੀ ਅੱਜ। ਟ੍ਰੈਫਿਕ ਤੋਂ ਹੁੰਦੇ ਹਵਾਏ ਜੀ ਆਪਾਂ ਅੱਧੇ ਕੁ ਰਾਹ ਤੱਕ ਪਹੁੰਚ ਗਏ ਆ। ਅੱਧਾ ਕੁ ਸ਼ਹਿਰ ਆਪਣਾ ਕੱਢ ਆਏ ਪਿੱਛੇ, ਅੱਧਾ ਕੁ ਸ਼ਹਿਰ ਅਜੇ ਮੂਹਰੇ ਰਹਿ ਗਿਆ ਕੱਢਣ ਵਾਲਾ ਗਾ। ਇੱਕ ਹੋਰ ਬਾਈ ਜੀ ਆਪਾਂ ਨੂੰ ਮਿਲਣ ਆਇਆ ਜੀ, ਆਪਾਂ ਨੂੰ ਤਿੰਨ ਚਾਰ ਦਿਨਾਂ ਤੋਂ ਫੋਨ ਕਰੀ ਜਾਂਦੇ ਆ। ਜਦੋਂ ਆਪਾਂ ਇੰਦੌਰ ਸ਼ਹਿਰ ਦੇ ਵਿੱਚ ਆਏ ਵੀ ਨਹੀਂ ਸੀਗੇ, ਉਦੋਂ ਦੇ ਆਪਾਂ ਨੂੰ ਫੋਨ ਲਾਈ ਜਾਂਦੇ ਆ। ਤੇ ਕੱਲ ਵੀ ਫੋਨ ਆਇਆ ਸੀਗਾ ਤੇ ਅੱਜ ਸਵੇਰੇ ਵੀ ਫੋਨ ਆਇਆ ਹੈਗਾ। ਤੇ ਗੱਲਾਂ ਬਾਤਾਂ ਹਜੇ ਲਾਈਵ ਲੋਕੇਸ਼ਨ ਦੀਆਂ ਚੱਲੀ ਜਾਂਦੀਆਂ ਸੀਗੀਆਂ ਤੇ ਉਧਰੋਂ ਬਾਈ ਜੀ ਆਪਣੇ ਕੋਲ ਆ ਗਏ ਜੀ।
ਤੇ ਉਹ ਵੀ ਬਾਈ ਜੀ ਹੁਣੇ ਆਪਣੇ ਨਾਲ ਹੀ ਆ ਜੀ, ਜਿਨ੍ਹਾਂ ਨੇ ਆਪਣੇ ਇੰਨਾ ਮਾਣ ਸਤਿਕਾਰ ਬਖਸ਼ਿਆ, ਇੰਨਾ ਆਪਾਂ ਨੂੰ ਘੁਮਾ ਫਿਰਾ ਕੇ ਲਿਆਏ ਜੀ ਪੂਰਾ ਇੰਦੌਰ ਸ਼ਹਿਰ ਦੀਆਂ ਗਲੀਆਂ ਗਲੀਆਂ 'ਚ, ਤੇ ਆਪਣੇ ਨਾਲ ਹੀ ਆ ਜੀ। ਤੇ ਇਹਨਾਂ ਨੂੰ ਹੁਣ ਕਹਿੰਦੇ ਆ ਜੀ ਸਤਿ ਸ੍ਰੀ ਅਕਾਲ, ਤੇ ਹੋਰ ਬਾਈ ਜੀ ਆਏ ਫਿਰ ਉਹਨਾਂ ਨਾਲ ਚੱਲਦੇ ਆ ਜੀ।
ਬਿਲਕੁਲ ਜੀ, ਬਿਲਕੁਲ।
ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਬਹੁਤ ਧੰਨਵਾਦ ਜੀ ਤੁਹਾਡਾ, ਤੁਸੀਂ ਸਾਨੂੰ ਇੰਨਾ ਮਾਣ ਸਤਿਕਾਰ ਬਖਸ਼ਿਆ।
ਨਹੀਂ ਨਹੀਂ, ਕੋਈ ਗੱਲ ਨਹੀਂ ਮਹਾਰਾਜ, ਜਦੋਂ ਮਰਜ਼ੀ ਆਓ ਤੁਸੀਂ, ਜੀ ਆਇਆਂ ਨੂੰ।
ਨਹੀਂ ਇੱਕ ਗੱਲ ਤਾਂ ਮਹਿਸੂਸ ਹੀ ਨਹੀਂ ਹੋਈ ਵੀ ਭਾਈ ਅਸੀਂ ਘਰੇ ਮਾਤਾ ਨੂੰ ਵੀ ਫੋਨ ਲਾਉਣਾਗਾ, ਘਰੇ ਵੱਡੇ ਬਾਈ ਨਾਲ ਵੀ ਗੱਲ ਕਰਨੀ ਆ, ਬਾਪੂ ਨਾਲ ਵੀ ਗੱਲ ਕਰਨੀ ਆ।
ਠੀਕ ਹੈ।
ਉਹ ਦੋ ਤਿੰਨ ਦਿਨਾਂ ਤੋਂ ਆਪਾਂ ਭੁੱਲੇ ਬੈਠੇ ਆ ਜੀ, ਕਿਉਂਕਿ ਪਿਆਰ ਹੀ ਇੰਨਾ ਮਿਲ ਗਿਆ ਜੀ ਇੰਨਾ ਇੰਦੌਰ ਦੀਆਂ ਸੰਗਤਾਂ ਵੱਲੋਂ ਜੀ।
ਨਹੀਂ ਨਹੀਂ, ਬਹੁਤ ਕਿਰਪਾ ਸਾਰਿਆਂ ਦੀ, ਗੁਰੂ ਸਾਹਿਬ ਦੀ ਕਿਰਪਾ ਆ। ਤੇ ਇਹ ਸਾਰੀਆਂ ਸੰਗਤਾਂ ਨੂੰ ਬੇਨਤੀ ਆ, ਜਦੋਂ ਵੀ ਆਓ ਇੱਥੇ ਆਪਣੇ ਗੁਰੂ ਘਰ ਹੈਗੇ ਆ, ਬਹੁਤ ਸੋਹਣਾ ਸਵਾਗਤ ਹੈ ਸਾਰਿਆਂ ਦਾ, ਜੀ ਆਇਆਂ ਨੂੰ। ਜਦੋਂ ਮਰਜ਼ੀ ਆਓ, ਫੋਨ ਲਾਓ।
ਬਿਲਕੁਲ ਜੀ। ਤੇ ਭੈਣ ਜੀ ਹੁਣ
ਚੜ੍ਹਦੀ ਕਲਾ ਹੋਏ ਆਪ ਜੀ ਯਾਤਰਾ ਨੂੰ ਗੁਰੂ ਸਾਹਿਬ ਭਾਗ ਲਾਉਣ, ਚੜ੍ਹਦੀ ਕਲਾ ਬਖਸ਼ਣ।
ਬਹੁਤ ਧੰਨ ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ। ਤੇ ਭੈਣ ਨਾਲ ਵੀ ਦੋ ਚਾਰ ਗੱਲਾਂ ਬਾਤਾਂ ਹੁਣ ਜਾਂਦੇ ਕਰ ਜੀਏ। ਤੇ ਵੈਸੇ ਆਪਾਂ ਪੁੱਤਾਂ ਦੇ ਬਰਾਬਰ ਹੀ ਆਪਾਂ ਮਾਤਾ ਕਹਿ ਸਕਦੇ ਹਾਂ ਜੀ।
ਨਿਊ ਕਹੇ ਮੈਂ ਤਾਂ ਹੀ ਕਹੋ।
ਬਿਲਕੁਲ ਬਿਲਕੁਲ ਜੀ। ਤੇ ਚਲੋ ਠੀਕ ਆ ਮਾਤਾ ਜੀ, ਜਦੋਂ ਕਦੇ ਫੇਰ ਆਏਗੀ ਤੇ ਤੁਸੀਂ ਪੰਜਾਬ ਆਏ ਤੁਸੀਂ ਵੀ ਸਾਨੂੰ ਫੋਨ ਕਰਨਾ ਜੀ, ਜਦੋਂ ਅਸੀਂ ਕਦੇ ਇੰਦੌਰ ਆਏ ਅਸੀਂ ਤੁਹਾਨੂੰ ਫੋਨ ਲਾਵਾਂਗੇ।
ਜ਼ਰੂਰ ਤੁਸੀਂ ਆਇਓ। ਤੁਸੀਂ ਵੀ ਆਇਓ।
ਠੀਕ ਹੈ ਜੀ?
ਅਸੀਂ ਬੈਠੇ ਤੁਹਾਡੇ ਲਈ।
ਹਾਂਜੀ
ਮੈਂ ਕਿਹਾ ਅਸੀਂ ਬੈਠੇ ਤੁਹਾਡੇ ਸਵਾਗਤ ਲਈ।
ਬਿਲਕੁਲ ਬਿਲਕੁਲ ਠੀਕ ਹੈ ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ। ਇਧਰਲੇ ਪਾਸੇ ਬਾਈ ਜੀ ਨਾਲ ਵੀ ਗੱਲਾਂ ਬਾਤਾਂ ਕਰ ਲਈ, ਜਿਹੜੇ ਬਾਈ ਜੀ ਆਪਾਂ ਨੂੰ ਮਿਲਣ ਆਏ ਹੋਏ ਆ ਜੀ।
ਜਦੋਂ ਆਪਾਂ ਰਾਜਸਥਾਨ ਤੋਂ ਜਾਂਦੇ ਹਾਂ ਤੇ ਸਟਾਰਟਿੰਗ ਆਪਣੀ ਸਟਾਰਟਿੰਗ ਆਪਣੀ ਬਾਈਪਾਸ ਜਿੱਦਾਂ ਐਂਟਰ ਕਰਾਂ।
ਚਲੋ ਬਾਈ ਨੂੰ ਪਹਿਲਾਂ ਗੱਲਾਂ ਬਾਤਾਂ ਕਰਨ ਦੋ, ਆਪਾਂ ਬਾਅਦ ਚ ਕਰ ਲਾਂਗੇ। ਤੇ ਬਾਈ ਜੀ ਹੁਣਾਂ ਦੀਆਂ ਗੱਲਾਂ ਮੁੱਕ ਗਈਆਂ ਜੀ, ਤੇ ਹੁਣ ਆਪਣੇ ਵਾਲੀਆਂ ਗੱਲਾਂ ਦੇ ਵਿੱਚ ਉਲਝਾ ਲੈਨੇ ਬਾਈ ਜੀ ਹੁਣਾਂ ਨੂੰ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮਨਦੀਪ ਸਿੰਘ ਜੀ।
ਬਾਈ ਜੀ ਕੀ ਨਾਮ ਹੈ ਜੀ ਆਪਣਾ? ਮਨਦੀਪ ਸਿੰਘ ਜੀ। ਤੇ ਪਹਿਲਾਂ ਤਾਂ ਮਾਫ ਕਰਿਓ ਜੀ, ਬੜਾ ਟਾਈਮ ਤੁਸੀਂ ਫੋਨ ਲਾਏ, ਲੋਕੇਸ਼ਨਾਂ ਭੇਜੀਆਂ ਹਨਾ, ਤੇ ਉਹ ਟ੍ਰੈਫਿਕ ਦੇ ਵਿੱਚ ਉਲਝ ਗਏ, ਬਾਕੀ ਗੁਰਦੁਆਰਾ ਸਾਹਿਬ ਦੇ ਵਿੱਚ ਟਾਈਮ ਲੱਗ ਗਿਆ ਸੀ ਜੀ।
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮਿਲ ਗਏ ਇੰਨਾ ਹੀ ਬਹੁਤ ਹੈ, ਕਿਉਂਕਿ ਆਪਾਂ ਸੋਚ ਰਹੇ ਸੀ ਕਿ ਇੰਨੇ ਟਾਈਮ ਹੋ ਗਿਆ ਵਾ ਕਿ ਮਿਲਣਾ, ਇੰਨੇ ਟਾਈਮ ਤੋਂ ਦੇਖਦੇ ਆ ਰਹੇ ਆ, ਤੇ ਚਲੋ ਕੋਈ ਨਾ ਕੋਈ ਤਾਂ ਆਪਣਾ ਭਰਾ ਮਿਲੇ। ਤੋ ਇਸ ਤੇ ਚਲੋ ਹੋ ਗਿਆ ਕਿ ਇੰਦੌਰ ਆ ਰਹੇ ਤਾਂ ਆਪਾਂ ਇੱਥੇ ਹੀ, ਮੈਂ ਵੀ ਇੱਥੇ ਹੀ, ਨਹੀਂ ਤੇ ਮੈਂ ਅੰਮ੍ਰਿਤਸਰ ਚੱਲ ਚੱਲਾ ਸੀ ਪੰਜ ਤਰੀਕ ਨੂੰ, ਚਲੋ ਇੱਥੇ ਮੇਰਾ ਹੋ ਗਿਆ ਤੇ ਆਪਣੇ ਮੇਲ ਹੋਣਾ ਸੀ ਤਾਂ ਆਪਾਂ ਰੁਕ ਗਏ ਆ, ਤੇ ਅੱਜ ਆਪਣਾ ਦੋ
ਅੱਛਾ ਜੀ, ਬਿਲਕੁਲ ਬਿਲਕੁਲ, ਮਾਲਕ ਮੇਲ ਕਰਾਉਂਦਾ ਹੈਗਾ ਜੀ। ਤੇ ਚਲੋ ਆਪਾਂ ਗਾਹਾਂ ਬੈਠ ਕੇ ਚਾਹ ਪਾਣੀ ਪੀਂਦੇ ਆ ਜੀ, ਤੇ ਉੱਥੇ ਕਰਦੇ ਆ ਖੁੱਲ੍ਹ ਕੇ ਗੱਲਾਂ ਬਾਤਾਂ ਆਪਾਂ।
ਹਾਂਜੀ ਹਾਂਜੀ, ਜ਼ਰੂਰ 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 ਜ਼ਰੂਰ।
ਤੇ ਠੀਕ ਹੈ ਜੀ, ਚੱਲਦੇ ਆ ਜੀ ਹੁਣ ਇਹਨਾਂ ਨੂੰ ਬਾਏ ਬਾਏ ਕਰ ਦਈਏ ਜੀ ਬਾਈ ਜੀ ਹੁਣਾਂ ਨੂੰ, ਤੇ ਉਹ ਬਾਈ ਜੀ ਦੀ ਬਾਂਹ ਫੜ ਲਈ ਹੁਣ ਆਪਾਂ, ਕਿਉਂਕਿ ਜਿਹੜਾ ਅੱਗੇ ਵਾਲਾ ਰਸਤਾ ਲੈ ਕੇ ਜਾਣਗੇ ਆਪਾਂ ਨੂੰ ਉਹ ਬਾਈ ਜੀ ਲੈ ਕੇ ਜਾਣਗੇ। ਚਾਹ ਪਾਣੀ ਪੀ ਕੇ ਤੇ ਭਾਈ ਰੋਟੀ ਪਾਣੀ ਖਾ ਕੇ ਤੇ ਬਾਈ ਨੇ ਫੇਰ ਐਕਟਿਵਾ ਮੂਹਰੇ ਲਾ ਲਈ ਸੀਗੀ। ਬਾਈ ਕਹਿੰਦੇ ਆਪਾਂ ਅੱਧੇ ਰਾਤ ਤੱਕ ਤੁਹਾਨੂੰ ਉਹ ਛੱਡ ਕੇ ਗਏ ਸੀਗੇ ਤੇ ਅੱਧੇ ਰਾਤ ਤੱਕ ਆਪਾਂ ਛੱਡ ਕੇ ਆਉਣੇ, ਸਾਰਾ ਸ਼ਹਿਰ ਲੰਘਾ ਕੇ ਆਉਣਾ ਕਹਿੰਦਾ, ਏਦਾਂ ਤੁਸੀਂ ਗਲੀਆਂ ਦੇ ਵਿੱਚ ਉਲਝ ਜਾਓਗੇ ਕਹਿੰਦੇ। ਤੇ ਆਜੋ ਹੁਣ ਦੁਬਾਰੇ ਗੱਲਬਾਤ ਕਰ ਲੈਂਦੇ ਬਾਈ ਜੀ ਹੁਣਾਂ ਨਾਲ ਜੀ। ਬਾਈ ਸਤਿ ਸ੍ਰੀ ਅਕਾਲ ਦੁਬਾਰੇ ਇੱਕ ਤੋਂ ਜੀ।
ਤੇ ਆਹ ਸਾਰਾ ਸ਼ਹਿਰ ਲੰਘ ਗਏ ਹੋ ਨਾ ਭਾਈ?
ਬਸ ਇਹ ਥੋੜਾ ਜਿਹਾ ਹੋਰ ਹੈ ਜੀ, ਆਪਾਂ ਜਾਂ ਬ੍ਰਿਜ ਕ੍ਰੋਸ ਕਰਾਂਗੇ ਅਰਵਿੰਦੋ ਹਸਪੀਟਲ, ਉਸ ਤੋਂ ਬਾਅਦ ਸ਼ਹਿਰ ਮਤਲਬ ਸਮਝੋ ਕ੍ਰੋਸ ਹੀ ਹੋ ਜਾਂਦਾ। ਹਾਲੇ ਥੋੜਾ ਜਿਹਾ ਹੈਗਾ ਬ੍ਰਿਜ ਬੰਦ ਕਰਕੇ ਥੋੜਾ ਜਿਹਾ ਇੱਥੇ ਟ੍ਰੈਫਿਕ ਹੈਗਾ, ਉਸ ਤੋਂ ਬਾਅਦ ਆਪਾਂ ਮਤਲਬ ਸ਼ਹਿਰ ਪਾਰ ਹੋਏਗੇ।
ਠੀਕ ਹੈ ਜੀ, ਠੀਕ ਠੀਕ ਹੈ, ਠੀਕ ਹੈ। ਤੇ ਬਾਈ ਤੁਸੀਂ ਇੱਕ ਇੱਕ ਗੱਲ ਦੱਸੋ ਸਾਨੂੰ ਜੀ ਵੀ ਇੱਥੇ ਇੰਦੌਰ ਸ਼ਹਿਰ ਦੇ ਵਿੱਚ ਆਪਣੀਆਂ ਕਿੰਨੀਆਂ ਕੁ ਸਿੱਖ ਸੰਗਤਾਂ ਰਹਿੰਦੀਆਂ ਨੇ ਜੀ?
ਹਾਂਜੀ, ਇੰਦੌਰ ਸ਼ਹਿਰ ਜੀ ਬਹੁਤ ਸੰਗਤ ਹੈ ਜੀ। ਜਦੋਂ ਵੀ ਕੋਈ ਧਾਰਮਿਕ ਪ੍ਰੋਗਰਾਮ ਹੁੰਦਾ ਹੈ, ਪੂਰਾ ਰਾਜਵਾੜਾ ਪੂਰਾ ਭਰਿਆ ਹੁੰਦਾ ਹੈ।
ਆਪਣੇ ਸਿੱਖ ਸੰਗਤਾਂ ਨਾਲ ਜੀ, ਮਾਲਕ ਦੀ ਕਿਰਪਾ ਨਾਲ ਬਹੁਤ ਨੇ ਜੀ।
ਹਾਂ, ਬਹੁਤ ਸਿੱਖ ਸੰਗਤ ਹੈਗੀ, ਬਹੁਤ ਜੀ, ਬਹੁਤ ਹੈ ਜੀ, ਬਹੁਤ। ਮਤਲਬ ਸਭ ਇਕੱਠੇ ਹੋ ਜਾਂਦੇ, ਪਤਾ ਲੱਗਦਾ ਕਿ ਸੰਗਤ ਹੈਗੀ।
ਬਿਲਕੁਲ ਬਿਲਕੁਲ।
ਔਰ ਸਾਨੂੰ ਇੱਥੇ ਕੋਈ, ਮੈਨੂੰ ਵੀ ਅੱਜ ਕਿੰਨੇ ਸਾਲ ਹੋ ਗਏ, ਘੱਟ ਤੋਂ ਘੱਟ ਸੋਲਾਂ ਸਤਾਰਾਂ ਸਾਲ ਹੋ ਗਏ ਆ, ਅੱਜ ਤੱਕ ਕਿਸੇ ਤੇ ਕਿਸੇ ਨੇ ਮਤਲਬ ਸਾਡੇ ਤੇ ਉਂਗਲੀ ਚੱਕੀ ਨਹੀਂ।
ਅੱਛਾ ਜੀ,
ਮਤਲਬ ਬੜੇ ਆਰਾਮ ਨਾਲ ਰਹਿੰਦੇ ਆ, ਕੋਈ ਇਹੋ ਜਿਹਾ ਕੋਈ ਹੈ ਨਹੀਂ ਕਿ ਕੋਈ ਕੋਈ ਗੱਲ ਕਰੇ।
ਬਿਲਕੁਲ ਬਿਲਕੁਲ। ਬਾਕੀ ਆਪਣੇ ਸਿੱਖ ਸੰਗਤਾਂ ਦਾ ਜਿਹੜਾ ਵਿਵਹਾਰ ਹੁੰਦਾ ਉਹ ਹੁੰਦਾ ਹੀ ਪਿਆਰ ਵਾਲਾ ਹੈਗਾ ਜੀ, ਹਨਾ ਜੀ?
ਬਹੁਤ ਉਹ ਤੇ ਉਹ ਤੇ ਹੈ ਜੀ, ਸਾਰਿਆਂ ਨਾਲ ਮਿਲ ਕੇ ਰਹਿਣਾ।
ਜਿਹੋ ਜਿਹੇ ਭਾਵ ਹੋਵਾਂਗੇ ਉਹੋ ਜਿਹੇ ਮੂਹਰੋਂ ਅਗਲੇ ਹੋਣਗੇ ਫਿਰ ਜੀ, ਹਨਾ ਜੀ?
ਹਾਂਜੀ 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 ਹਾਂਜੀ, ਬਹੁਤ ਹਾਂਜੀ
ਤੇ ਬਹੁਤ ਧੰਨਵਾਦ ਜੀ। ਅਸੀਂ ਤਾਂ
ਜਦੋਂ ਜਦੋਂ ਦੇ ਤੁਰੇ ਆ ਨਾ ਤੜਕੇ ਦੇ, ਤੇ ਆਪਾਂ ਮੈਪ ਦੇਖਿਆ ਨਹੀਂ ਹੈਗਾ।
ਹਾਂ
ਸ਼ਹਿਰ ਦੇ ਬਾਹਰ ਨਿਕਲੇ ਇੱਕ ਨਹੀਂ ਤਾਂ ਪੰਜਾਹ ਹੀ ਦੇਖਣਾ ਪੈਂਦਾ ਵੀ ਗਲਤ ਨਾ ਮੁੜ ਜਗੇ।
ਹਾਂ, ਮੈਂ
ਹਾਂ ਬਿਲਕੁਲ ਬਿਲਕੁਲ
ਪਹਿਲਾਂ ਪਿੱਛੇ ਬਾਈ ਹੋਣੀ, ਫਿਰ ਆ ਬਾਈ ਹੋਣੀ ਆਪਾਂ ਨੂੰ ਇੱਥੋਂ ਤੱਕ ਛੱਡ ਗਏ।
ਬਿਲਕੁਲ ਬਿਲਕੁਲ।
ਨਹੀਂ, ਇਹੀ ਪਿਆਰ ਹੈ ਜੀ, ਆਪਾਂ ਦੇਖਦੇ ਆ ਰਹੇ ਤੇ ਇਹੀ ਚਲੋ।
ਤੇ ਉਹ ਲੱਦੀ ਫਿਰਦੇ ਆ ਜੀ ਸਮਾਨ ਖਾਣ ਪੀਣ ਵਾਲਾ, ਤੇ
ਤੇ ਸਮਾਨ ਆਪਣੇ ਕੋਲੇ ਨਾ ਪਹਿਲਾਂ ਹੀ ਬਹੁਤ ਸੀਗਾ, ਉਹ ਬਾਈਆਂ ਨੇ ਆਪਾਂ ਨੂੰ ਕੁਰਕੁਰੇ ਆਹ ਭੁਜੀਆ ਦਵਾਇਆ ਜਿਹੜਾ ਇੱਥੋਂ ਦਾ ਫੇਮਸ ਭੁਜੀਆ ਹੈਗਾ ਜੀ। ਇਧਰਲੇ ਪਾਸੇ ਟਾਇਰ ਟੂਰ ਲੱਦੀ ਫਿਰਦੇ ਆ ਤੇ ਇਧਰਲੇ ਪਾਸੇ ਜਿਹੜਾ ਸਮਾਨ ਥੱਲਾ ਆਪਣਾ ਥੱਲੇ ਮਠਿਆਈ ਵਾਲੇ ਡੱਬੇ ਆ ਜੀ।
ਉਧਰ ਵੀ ਲੱਦਿਆ ਹੋਇਆ। ਇਹ ਬਾਈ ਜੀ ਉਹਨੇ ਹੋਰ ਲਿਆਏ।
ਤੇ ਬਾਈ ਜੀ ਹੁਣੇ ਹੋਰ ਲੈ ਕੇ ਆਏ ਆ ਜੀ
ਇਹ ਪਿਆਰ ਹੈ ਜੀ, ਪਿਆਰ ਹੈ ਜੀ।
ਉਹ ਕੀ ਨਾਂ ਦੱਸਿਆ ਸੀਗਾ ਜੀ ਉਹਦਾ?
ਸਾਬੂਦਾਨਾ, ਸਾਬੂਦਾਨਾ
ਸਾਬੂਦਾਨਾ।
ਸਾਬੂਦਾਨਾ
ਸਾਬੂਦਾਨਾ।
ਇੰਦੌਰ ਚ ਉਹਨੂੰ ਸਾਬੂਦਾਨਾ ਫਰਿਆਲ ਕਹਿੰਦੇ ਆ।
ਫਰਿਆਲ,
ਆਪਾਂ ਸਾਬੂਦਾਨਾ ਮਤਲਬ ਉਹੀ ਨਮਕੀਨ ਬਣੀ ਹੋਈ ਸਾਬੂਦਾਨਾ।
ਇੱਥੋਂ ਦਾ ਮਸ਼ਹੂਰ ਆ ਨਾ ਜੀ ਉਹ।
ਹਾਂਜੀ, ਇੰਦੌਰ ਇੰਦੌਰ ਚ ਮਤਲਬ ਚੱਲਦਾ ਜੀ, ਫੇਮਸ ਹੈ।
ਚਲੋ ਖਾ ਕੇ ਦੇਖਾਂਗੇ ਵੀ ਕਿੱਦਾਂ ਦੀ ਗੱਲਬਾਤ ਆ ਹਨਾ।
ਹਾਂਜੀ
ਦੋ ਤਿੰਨ ਡੰਗ ਹੁਣ ਲੱਗਦਾ ਰੋਟੀ ਬੰਦ ਰਹੂਗੀ, ਸਮਾਨ ਥੱਲਾ ਵਾਹਵਾ ਹੋ ਗਿਆ।
ਹਾਂ ਠੀਕ ਹੈ।
ਨਹੀਂ ਨਹੀਂ, ਇਹ ਤਾਂ ਚਲੋ ਇੱਦਾਂ ਹੀ ਹੈ ਜੀ, ਇਹ ਟਾਈਮ ਪਾਸ ਹੀ ਹੈ, ਵਧੀਆ ਜਾਂਦਾ ਉਹ ਵੀ।
ਤੇ ਚਲੋ ਮਜ਼ਾਕ ਦੀ ਮਜ਼ਾਕ ਰਹਿ ਗਈ ਜੀ। ਤੇ ਆਪਾਂ ਤੁਸੀਂ ਜਦੋਂ ਆਪਣੇ ਨਾਲ ਜੁੜੇ ਹੋਏ ਆ ਜੀ, ਕਿੰਨੇ ਚਿਰ ਪਹਿਲਾਂ ਤੋਂ ਜੁੜੇ ਹੋਏ ਆ ਆਪਣੇ ਨਾਲ ਜੀ?
ਨਹੀਂ ਜੀ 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 ਮੈਂ ਐਕਚੁਅਲ ਜੀ ਇੱਕ ਉੱਤਰਾਖੰਡ ਹੀ ਰਿਸ਼ੀਕੇਸ਼ ਦੇ ਲਾਗੇ ਜਾ ਕੇ ਜੁੜਿਆ ਸੀ।
ਠੀਕ ਹੈ।
ਹੇਮਕੁੰਟ ਸਾਹਿਬ ਵੀ ਗਏ ਜੇ, ਹੇਮਕੁੰਟ ਸਾਹਿਬ ਦਰਸ਼ਨ ਕੀਤੇ ਗੁਰੂ ਸਾਹਿਬ ਭਾਈ ਦੇ ਨਾਲ। ਉਸ ਤੋਂ ਬਾਅਦ ਫਿਰ ਗੁਰੂ ਭਰਾ ਗੁਰੂ ਭਾਈ ਜਿਹੜੇ ਅਲੱਗ ਹੋ ਗਏ ਸੀ, ਉਹ ਵਾਪਸ ਅੰਮ੍ਰਿਤਸਰ ਨੂੰ ਚਲੇ ਗਏ ਤੇ ਤੁਸੀਂ ਉੱਪਰ ਨੂੰ, ਹਾਂਜੀ, ਤੇ ਉੱਧਰ ਨਿਕਲ ਗਏ।
ਅੱਛਾ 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 ਜੀ। ਹਾਂਜੀ ਹਾਂਜੀ ਹਾਂਜੀ। ਕਰਨ ਪ੍ਰਯਾਗ ਰੀਠਾ ਸਾਹਿਬ ਨੂੰ ਨਿਕਲ ਗਏ ਸੀਗੇ ਜੀ।
ਮੈਂ ਉਸ ਤੋਂ ਬਾਅਦ ਫਿਰ ਤੁਹਾਨੂੰ ਮਤਲਬ ਰੈਗੂਲਰ ਤੁਹਾਡੇ ਨਾਲ ਹੋ ਗਿਆ, ਮਤਲਬ ਤੁਹਾਨੂੰ ਦੇਖਣਾ ਜੀ,
ਠੀਕ ਹੈ ਠੀਕ ਹੈ ਠੀਕ ਹੈ ਜੀ। ਚਲੋ ਚਲੋ ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ।
ਉਹ ਤਾਂ ਰੈਗੂਲਰ ਦੇਖ ਹੀ ਰਹੇ।
ਤੇ ਚੱਲੀਏ ਹੁਣ ਮਿੱਤਰੋ ਫਿਰ ਆਪਾਂ ਵੀ।
ਚਲੋ ਹਜੇ ਬਾਈ ਜੀ ਹੁਣ ਆਪਣੇ ਨਾਲ ਹੋਰ ਅੱਗੇ ਜਾਣਗੇ।
ਹਾਂ ਅੱਛਾ, ਅੱਗੇ ਹੋਰ ਜਾਣਗੇ ਆਪਣੇ ਨਾਲ ਬਾਈ ਜੀ।
ਹਾਂਜੀ ਜੀ, ਬਾਕੀ ਚੱਲਾਂਗੇ।
ਠੀਕ ਹੈ ਬਾਈ ਜੀ, ਸਤਿ ਸ੍ਰੀ ਅਕਾਲ ਜੀ। ਚੌਵੀ ਪੱਚੀ ਕਿਲੋਮੀਟਰ ਦਾ ਜਿਹੜਾ ਆਪਾਂ ਸਫ਼ਰ ਤੈਅ ਕਰ ਆਏ ਆ ਜੀ, ਇੰਦੌਰ ਤੋਂ ਲੈ ਕੇ ਉਜੈਨ ਜਾਣ ਵਾਲਾ ਰਸਤਾ ਜੀ ਇਹ ਜਿਹੜਾ ਰੋਡ ਆ, ਤੇ ਬਹੁਤ ਵਧੀਆ ਸਾਫ਼ ਸੁਥਰਾ ਰੋਡ ਆ। ਤੇ ਪਿੱਛੇ ਬਣੀ ਵੀ ਜਾਂਦਾ ਸੀ, ਪਰ ਤਕਰੀਬਨ ਇਹ ਸਾਰਾ ਬਣਿਆ ਹੋਇਆ ਗਾ ਰੋਡ ਉਜੈਨ ਤੱਕ। ਇਧਰਲੇ ਪਾਸੇ ਇੱਕ ਚਾਹ ਵਾਲਾ ਢਾਬਾ ਜਿਹਾ ਆਇਆ ਸੀਗਾ ਜੀ, ਤੇ ਚਾਹ ਕਰਾਈ ਹੈ ਇੱਥੋਂ। ਚਲੋ ਚਾਹ ਪੀ ਕੇ ਫਿਰ ਅੱਗੇ ਨੂੰ ਚੱਲਦੇ ਹਾਂ ਜੀ। ਪੀ ਲਈਏ ਜੀ ਚਾਹ ਤੇ ਫਿਰ ਅੱਗੇ ਵੱਲ ਨੂੰ ਤੁਰਾਂਗੇ ਜੀ। ਚਾਹ ਦੇ ਨਾਲ ਨਾਲ ਇੱਕ ਗੱਲ ਸਾਂਝੀ ਕਰ ਲਈਏ ਜੀ। ਆਪਾਂ ਨੂੰ ਕਮੈਂਟ ਆਇਆ ਸੀਗਾ ਜੀ ਇੱਕ ਵੀ ਹਰਪਾਲ ਹਰੇਕ ਕਮੈਂਟ ਦਾ ਰਿਪਲਾਈ ਕਰ ਦਿੰਦਾ, ਤੇ ਇਕੱਲਾ ਮੈਂ ਹੀ ਨਹੀਂ ਕਰਦਾ ਜੀ, ਆਪਾਂ ਨੂੰ ਜਦੋਂ ਟਾਈਮ ਲੱਗਦਾ ਗਾ ਆਪਾਂ ਉਦੋਂ ਉਦੋਂ ਕਮੈਂਟ ਦਾ ਰਿਪਲਾਈ ਕਰਦੇ ਹੁੰਦੇ ਆ ਜੀ। ਵੈਸੇ ਆਪਾਂ ਜੋ ਵੀ ਕਮੈਂਟ ਆਉਂਦਾ ਹੁੰਦਾ ਹੁੰਦਾ ਆਪਾਂ ਨੂੰ, ਤੇ ਉਹ ਕਮੈਂਟ ਆਪਾਂ ਸਾਰੇ ਪੜ੍ਹਦੇ ਰਹਿੰਦੇ ਆ ਜੀ। ਜਿਵੇਂ ਉੱਤੇ ਨੋਟੀਫਿਕੇਸ਼ਨ ਆ ਗਿਆ, ਉੱਤੋਂ ਪੜ੍ਹ ਲਿਆ, ਵਿੱਚ ਖੋਲ੍ਹ ਕੇ ਪੜ੍ਹ ਲਿਆ, ਤੇ ਅਸੀਂ ਪੜ੍ਹਦੇ ਰਹਿੰਦੇ ਹਾਂ ਸਾਰਾ, ਤਾਂ ਹੀ ਆਪਾਂ ਨੂੰ ਪਤਾ ਲੱਗਦਾ ਰਹਿੰਦਾ ਵੀ ਭਾਈ ਲੋਕ ਆਪਣੇ ਤੋਂ ਕੀ ਚਾਹੁੰਦੇ ਨੇ, ਹਨਾ। ਤੇ ਤਾਂ ਹੀ ਆਪਾਂ ਉਹ ਉਹੋ ਜਿਹੀਆਂ ਗੱਲਾਂ ਫਿਰ ਆਪਣੇ ਵੀਡੀਓ ਦੇ ਵਿੱਚ ਲੈ ਕੇ ਆਉਣੀਆਂ ਜੀ। ਤੇ ਇੰਦੌਰ ਵਾਲੀਆਂ ਸੰਗਤਾਂ ਦਾ ਬਹੁਤ ਧੰਨਵਾਦ ਜੀ, ਇਹਨਾਂ ਨੇ ਆਪਣਾ ਬਹੁਤ ਕੀਤਾ ਜੀ। ਆਉਣ ਤੋਂ ਲੈ ਕੇ ਜਾਣ ਤੱਕ ਆਪਣਾ ਜਿੰਨਾ ਭਾਈ ਹੋ ਸਕਿਆ ਉਹਨਾਂ ਤੋਂ ਉਸ ਤੋਂ ਵੀ ਦੁੱਗਣਾ ਹੀ ਕੀਤਾ ਗਾ। ਸੰਗਤਾਂ ਕਹਿੰਦੇ ਇਸ ਇੰਦੌਰ ਸ਼ਹਿਰ ਦੇ ਵਿੱਚ ਬਹੁਤ ਰਹਿੰਦੀਆਂ ਨੇ ਆਪਣੇ ਪੰਜਾਬੀ ਸੰਗਤਾਂ। ਕੁਝ ਸਰਦਾਰ ਵੀ ਨੇ ਜੀ ਤੇ ਕੁਝ ਸਿੰਧੀ ਸਰਦਾਰ ਵੀ ਨੇ, ਜਿਨ੍ਹਾਂ ਨੂੰ ਸਿੰਧੀ ਸਰਦਾਰ ਕਹਿੰਦੇ ਨੇ। ਰਲਵੇਂ ਮਿਲਵੇਂ ਸਾਰੇ ਸਰਦਾਰ ਆਪਣੇ ਇਸ ਇੰਦੌਰ ਸ਼ਹਿਰ ਦੇ ਵਿੱਚ ਹੈਗੇ ਆ ਜੀ। ਤੇ ਪੀ ਲਈਏ ਜੀ ਚਾਹ। ਉਜੈਨ ਇੱਥੋਂ ਆਪਣੇ ਤੋਂ ਵੀਹ ਕਿਲੋਮੀਟਰ ਰਹਿ ਗਿਆ ਜੀ, ਤੇ ਉੱਥੋਂ ਚੁਤਾਲੀ ਪਤਾ ਨਹੀਂ ਪੰਤਾਲੀ ਕਿਲੋਮੀਟਰ ਸੀਗਾ, ਹੁਣ ਵੀਹ ਕਿਲੋਮੀਟਰ ਰਹਿ ਗਿਆ। ਤੇ ਚਾਹ ਪੀਂਦੇ ਪੀਂਦੇ ਤੇ ਚਾਹ ਪੀ ਕੇ ਫਿਰ ਚੱਲਦੇ ਹਾਂ ਜੀ। ਹਨੇਰਾ ਹੋ ਗਿਆ ਜੀ ਤੇ ਸੂਰਜ ਢਲ ਗਿਆ ਗਾ, ਤੇ ਪਹੁੰਚ ਗਏ ਆਪਾਂ ਉਜੈਨ ਸ਼ਹਿਰ। ਤੇ ਉਜੈਨ ਸ਼ਹਿਰ ਦੇ ਅੰਦਰ ਜਾਣ ਤੋਂ ਪਹਿਲਾਂ ਇੱਕ ਵੱਡਾ ਗੇਟ ਬਣਿਆ ਹੋਇਆ ਹੈਗਾ ਜੀ, ਜਿਹਦੇ ਉੱਪਰ ਲਿਖਿਆ ਹੋਇਆ ਹੈਗਾ ਮਹਾਮ੍ਰਿਤਿਊ ਜੈ ਦਵਾਰ। ਇਹ ਕਹਿੰਦੇ ਬਾਰਾਂ ਜੋਤਰਲਿੰਗਾਂ ਦੇ ਵਿੱਚੋਂ ਇੱਕ ਜੋਤਰਲਿੰਗ ਇੱਥੇ ਵੀ ਸਥਿਤ ਹੈ ਜੀ, ਤੇ ਜਿਸ ਮੰਦਿਰ ਦਾ ਨਾਮ ਹੈਗਾ ਜੀ ਮਹਾਕਲੇਸ਼ਵਰ ਮੰਦਿਰ।
कहाँ से आ रहे हो भैया?
सर पंजाब से। हेलो, क्या हाल है जी?
पंजाब से आप साइकिल से आ रहे हो?
सर पूरी ऑल ओवर इंडिया का टूर है जी, अब कन्याकुमारी से आए हैं।
वाह यार, very good. Okay okay, best of luck.
Thank you sir, thank you.
Welcome to Ujjain.
Okay thank you sir. हमको ये बताओ यहाँ से मंदिर कितना दूर है?
अ, मंदिर है यहाँ से तीन साढ़े तीन किलोमीटर।
साढ़े तीन किलोमीटर
हाँ, यहाँ से डायरेक्ट सीधा ही जाना है बस आपको।
सीधा जाना है जी।
हाँ, बस सीधा जाना है और एक ब्रिज आएगा, ब्रिज पे चढ़ोगे और अगर आपको महाकाल लोक दर्शन करने हैं तो लेफ्ट टर्न लेके नीचे उतर जाना उससे, तो वहाँ मिल जाएगा आपको।
ठीक है जी। जी जी ठीक ठीक है जी। Okay thank you ji, thank you thank you.
Okay okay, bye.
ਤੇ ਜਿਵੇਂ ਇੱਥੋਂ ਦੇ ਭਰਾ ਨੇ ਤੁਹਾਨੂੰ ਦੱਸ ਹੀ ਦਿੱਤਾ ਜੀ ਵੀ ਮੇਨ ਸੜਕ ਤੋਂ ਕਿੰਨਾ ਕੁ ਦੂਰ ਜਿਹੜਾ ਮੰਦਿਰ ਪੈ ਜਾਂਦਾ ਹੈਗਾ, ਤਿੰਨ ਕਿਲੋਮੀਟਰ ਦੂਰੀ ਤੇ ਕਹਿੰਦੇ ਮੰਦਿਰ ਹੈਗਾ ਜੀ। ਤੇ ਆਪਾਂ ਉਸ ਮੰਦਿਰ ਵੀ ਚੱਲਾਂਗੇ ਜੀ, ਆਪ ਵੀ ਦਰਸ਼ਨ ਕਰਾਂਗੇ ਤੇ ਤੁਹਾਨੂੰ ਵੀ ਸਾਰਿਆਂ ਨੂੰ ਦਰਸ਼ਨ ਕਰਾਵਾਂਗੇ ਜੀ। ਤੇ ਬਾਰਾਂ ਜੋਤਰਲਿੰਗਾਂ ਦੇ ਵਿੱਚੋਂ ਇੱਕ ਜੋਤਰਲਿੰਗ ਦੇ ਮਹਾਕਲੇਸ਼ਵਰ ਮੰਦਿਰ। ਤੇ ਇੱਥੇ ਬਾਈ ਇੱਥੇ ਆਪਾਂ ਤਾਂ ਰੁਕੇ ਹੋਏ ਆ ਜੀ ਵੀ ਸਵੇਰ ਤੋਂ ਆਪਾਂ ਨੂੰ ਫੋਨ ਆ ਰਿਹਾ ਜੀ ਇੱਕ ਬਾਈ ਦਾ, ਕਹਿੰਦੇ ਬਾਈ ਤੁਹਾਨੂੰ ਮਿਲਣਾਗਾ। ਤੇ ਬਾਈ ਉਜੈਨ ਤੋਂ ਹੀ ਆ। ਉਹਨਾਂ ਨੇ ਆਪਾਂ ਨੂੰ ਕਿਹਾ ਵੀ ਭਾਈ ਤੁਸੀਂ ਉਸ ਦੀਵਾਰ ਦੇ ਸਾਹਮਣੇ ਖੜ ਜਾਓ, ਉਸ ਗੇਟ ਦੇ ਸਾਹਮਣੇ, ਤੇ ਮੈਂ ਉੱਥੇ ਹੀ ਆ ਰਿਹਾ ਤੇ ਉੱਥੋਂ ਹੀ ਤੁਹਾਨੂੰ ਲੈ ਕੇ ਜਾਊਂਗਾ ਜੀ। ਤੇ ਇੱਥੇ ਖੜ ਗਏ ਆ ਜੀ ਉਸ ਬਾਈ ਦੇ ਇੰਤਜ਼ਾਰ ਦੇ ਵਿੱਚ।
नौ महीने से घर से निकले पैदल और साइकिल पे। नौ महीने हो गए, नौ महीने।
ये एक और हार आप पहना दो भैया को।
ਇੰਨਾ ਪਿਆਰ ਸਤਿਕਾਰ ਬਖਸ਼ਿਆ ਜਿਹੜਾ। ਬਹੁਤ ਵਧੀਆ ਬਾਈ ਜਿਹੜਾ ਆਪਣਾ ਆਦਰ ਮਾਣ ਕੀਤਾ ਬਾਈਆਂ ਨੇ ਤੇ ਬਹੁਤ ਵਧੀਆ ਆਪਣਾ ਸਵਾਗਤ ਕੀਤਾ ਜੀ ਉਜੈਨ ਸ਼ਹਿਰ ਦੇ ਅੰਦਰ। ਤੇ ਹੁਣ ਬਾਈ ਕਹਿੰਦੇ ਤੁਹਾਨੂੰ ਗੁਰਦੁਆਰਾ ਸਾਹਿਬ ਲੈ ਕੇ ਚੱਲਦੇ ਆਂ, ਤੇ ਇੱਕ ਗੁਰਦੁਆਰਾ ਸਾਹਿਬ ਆ ਜੀ, ਤੇ ਹੁਣ ਗੁਰਦੁਆਰਾ ਸਾਹਿਬ ਚੱਲਦੇ ਆਂ ਜੀ। ਤੇ ਉਸ ਤੋਂ ਬਾਅਦ ਆਪਾਂ ਚੱਲਾਂਗੇ ਜੀ ਮਹਾਕਾਲ ਦਰਸ਼ਨ ਕਰਨ ਜੀ। ਤੇ ਬਾਈ ਜੀ ਹੋਣੀ ਕਹਿੰਦੇ ਸੀਗੇ ਭਾਈ ਆਪਾਂ ਤੁਹਾਨੂੰ ਕਹਿੰਦੇ ਵੀ ਆਈ ਪੀ ਦਰਸ਼ਨ ਕਰਾ ਦਾਂਗੇ ਤੇ ਤੁਹਾਡੇ ਦਰਸ਼ਨ ਜਲਦੀ ਹੋ ਜਾਣਗੇ, ਤੇ ਫਿਰ ਤੁਸੀਂ ਆ ਕੇ ਕਹਿੰਦੇ ਭਾਈ ਆਰਾਮ ਕਰ ਲਿਓ ਆ ਕੇ। ਤੇ ਚਲੋ ਪਹਿਲਾਂ ਆਪਾਂ ਗੁਰਦੁਆਰਾ ਸਾਹਿਬ ਚੱਲਦੇ ਜੀ, ਉੱਥੇ ਸਾਈਕਲਾਂ ਲਾ ਦਾਂਗੇ। ਤੇ ਬਾਈ ਕਹਿੰਦੇ ਤੇ ਬਾਈ ਕਹਿੰਦੇ ਦਰਸ਼ਨ ਫਿਰ ਆਪਾਂ ਜਾ ਕੇ ਗੱਡੀ ਤੇ ਕਰ ਆਵਾਂਗੇ ਜੀ। ਤੇ ਬਾਈ ਗੱਡੀ ਤੇ ਲੈ ਜਾਣਗੇ ਜੀ, ਤੇ ਗੱਡੀ ਤੇ ਬਾਈ ਆਪਾਂ ਨੂੰ ਗੁਰਦੁਆਰਾ ਸਾਹਿਬ ਆ ਕੇ ਛੱਡ ਦੇਣਗੇ। ਤੇ ਸਾਈਕਲ ਆਪਣੇ ਉੱਥੇ ਹੀ ਖੜੇ ਰਹਿਣਗੇ ਜੀ, ਕਿਉਂਕਿ ਰਾਤ ਨੂੰ ਭਾਈ ਸਾਈਕਲ ਕਿੱਧਰ ਆਪਾਂ ਬਾਜ਼ਾਰ ਦੇ ਵਿੱਚ ਲਈ ਫਿਰਾਂਗੇ ਹਨਾ। ਤੇ ਫਿਰ ਬਾਈ ਨਾਲ ਹੀ ਕਰ ਆਵਾਂਗੇ ਦਰਸ਼ਨ ਆਪਾਂ ਜੀ। ਤੇ ਬਾਈ ਨੂੰ ਨਾਲ ਜਾਣਾ ਵੀ ਪਊਗਾ, ਕਿਉਂਕਿ ਬਾਈ ਕਹਿੰਦੇ ਵੀ ਆਈ ਪੀ ਦਰਸ਼ਨ ਕਰਾ ਦਾਂਗੇ, ਜਲਦੀ ਹੋ ਜਾਣਗੇ ਤੁਹਾਡੇ ਕਹਿੰਦੇ। ਤੇ ਆ ਸਾਹਮਣੇ ਬਾਈ ਨੇ ਗੱਡੀ ਲਾ ਲਈ ਆ ਜੀ। ਬਾਈ ਜੀ ਕਹਿੰਦੇ ਸਰਹੰਦ ਤੋਂ ਆ ਪਿੱਛੋਂ। ਪਹੁੰਚ ਗਏ ਜੀ ਆਪਾਂ ਗੁਰਦੁਆਰਾ ਸਾਹਿਬ। ਤੇ ਗੁਰਦੁਆਰਾ ਸਾਹਿਬ ਜੀ ਦਾ ਨਾਮ ਹੈਗਾ ਜੀ ਗੁਰਦੁਆਰਾ ਸ਼੍ਰੀ ਗੁਰੂ ਨਾਨਕ ਘਾਟ ਸਾਹਿਬ। ਤੇ ਪਿੱਛੇ ਦੀ ਇਹ ਗੁਰਦੁਆਰਾ ਸਾਹਿਬ ਦੀ ਨਦੀ ਲੰਘਦੀ ਹੈ ਜੀ, ਤੇ ਇਸ ਕਰਕੇ ਗੁਰਦੁਆਰਾ ਸਾਹਿਬ ਜੀ ਦਾ ਨਾਮ ਹੈਗਾ ਜੀ ਗੁਰਦੁਆਰਾ ਨਾਨਕ ਘਾਟ।
ਤੇ ਇਤਿਹਾਸਿਕ ਗੁਰਦੁਆਰਾ ਸਾਹਿਬ ਆ ਜੀ ਇਹ। ਤੇ ਇੱਥੇ ਗੁਰੂ ਨਾਨਕ ਦੇਵ ਜੀ ਵਿਸ਼ਰਾਮ ਕੀਤਾ ਸੀ ਉਹਨਾਂ ਨੇ ਇੱਥੇ ਆ ਕੇ ਜੀ। ਤੇ ਪਿੱਛੇ ਇੱਕ ਦਰਖਤ ਬਣਿਆ ਹੋਇਆ ਹੈਗਾ ਜੀ, ਤੇ ਉਹ ਸਵੇਰੇ ਆਪਾਂ ਦਰਸ਼ਨ ਕਰਾਂਗੇ ਜੀ। ਤੇ ਦਰਬਾਰ ਸਾਹਿਬ ਦਾ ਵੀ ਦਰਸ਼ਨ ਆਪਾਂ ਸਵੇਰੇ ਕਰਾਂਗੇ, ਹੁਣ ਥੋੜ੍ਹਾ ਜਿਹਾ ਆਪਾਂ ਲੇਟ ਹੋ ਗਏ ਹਾਂ ਜੀ। ਤੇ ਕਮਰਾ ਆਪਾਂ ਨੂੰ ਮਿਲ ਗਿਆ ਜੀ। ਸਾਈਕਲ ਵੀ ਆਪਾਂ ਬਿਲਕੁਲ ਪਿਛਲੇ ਪਾਸੇ ਕਰਕੇ ਲਾਤੇ ਆ। ਤੇ ਹੁਣ ਆਪਾਂ ਸ਼ਹਿਰ ਦਾ ਗੇੜਾ ਕੱਢੀਏ ਇੱਕ ਵਾਰੀ ਜੀ, ਤੇ ਸ਼ਹਿਰ ਦਾ ਆਸਾ ਪਾਸਾ ਦੇਖ ਆਈਏ। ਬੜੀ ਰੌਣਕ ਸੀਗੀ ਪਿੱਛੇ ਜੀ। ਤੇ ਚੱਲਦੇ ਹਾਂ ਜੀ, ਲੰਗਰ ਪ੍ਰਸ਼ਾਦਾ ਆਪਾਂ ਛਕ ਲਿਆ ਜੀ। ਗੁਰਦੁਆਰਾ ਸਾਹਿਬ ਜੀ ਦੇ ਪਿਛਲੇ ਪਾਸੇ ਹੀ ਜੀ ਜਿਹੜੀ ਆਪਾਂ ਪਿੱਛੇ ਨਦੀ ਦੀ ਗੱਲ ਕਰੀ ਜਾਂਦੇ ਸੀ, ਆਹ ਵਾਲੀ ਨਦੀ ਆ ਜੀ, ਤੇ ਜਿਸ ਨਦੀ ਦਾ ਨਾਮ ਹੈਗਾ ਜੀ ਸਿਪਰਾ ਨਦੀ। ਤੇ ਉਧਰਲੇ ਪਾਸੇ ਹੀ ਜੀ ਮਹਾਕਾਲ ਲੋਕ ਹੈ, ਤੇ ਉਧਰਲੇ ਪਾਸੇ ਜਾਣਾ ਆਪਾਂ ਹੁਣੇ। ਤੇ ਸਾਹਮਣੇ ਦੀ ਪੁਲ ਜਾਂਦਾ ਹੈਗਾ ਜੀ, ਤੇ ਉਧਰਲੇ ਪਾਸੇ ਦੀ ਚੱਲਾਂਗੇ ਆਪਾਂ। ਪਹੁੰਚ ਗਏ ਜੀ ਆਪਾਂ ਰਾਮ ਘਾਟ, ਤੇ ਇਸ ਜਿਹੜੀ ਜਗ੍ਹਾ ਦਾ ਨਾਮ ਹੈਗਾ ਜੀ ਰਾਮ ਘਾਟ। ਇੱਥੋਂ ਭਾਈ ਲੋਕ ਰਾਤ ਨੂੰ ਬਹੁਤ ਆਉਂਦੇ ਆ ਸ਼ਰਧਾਲੂ। ਤੇ ਇੱਥੋਂ ਦਾ ਮੇਨ ਜਿਹੜਾ ਕਿੱਤਾ ਗਾ ਜੀ, ਉਹ ਕਰਦੇ ਆ ਡਿਸਪੋਜ਼ਲ ਦੇ ਵਿੱਚ ਦੀਵਾ ਲਾਉਂਦੇ ਆ ਜੀ, ਤੇ ਇਸ ਨੂੰ ਇਸ ਨਦੀ ਦੇ ਵਿੱਚ ਜਲ ਪ੍ਰਵਾਹ ਕੀਤਾ ਜਾਂਦਾ ਹੈਗਾ। ਤੇ ਕੋਈ ਸ਼ਰਧਾ ਮੰਨਤ ਮੰਗ ਕੇ ਹੁੰਦਾ ਜਾਂ ਜਾਂ ਕਿਵੇਂ ਹੁੰਦਾ ਗਾ, ਉਹ ਨਹੀਂ ਜੀ ਆਪਾਂ ਨੂੰ ਪਤਾ, ਪਰ ਇਹ ਗੱਲਬਾਤ ਇੱਥੋਂ ਦੀ ਹੈਗੀ ਆ ਜੀ, ਜਿਵੇਂ ਤੁਸੀਂ ਉਹ ਸਾਹਮਣੇ ਦੇਖ ਰਹੇ ਹੋ ਜੀ। ਇੱਧਰਲੇ ਪਾਸੇ ਵੀ ਉਹ ਸਾਹਮਣੇ ਕਰ ਰਹੇ ਜੀ ਇਹ। ਤੇ ਇੱਥੇ ਰਾਤ ਨੂੰ ਇੱਦਾਂ ਹੀ ਹੁੰਦਾ ਜੀ, ਬਹੁਤ ਇਕੱਠ ਹੁੰਦਾ ਗਾ। ਤੇ ਇਕੱਠ ਦੇ ਵਿੱਚ ਵੀ ਆਹੀ ਹੁੰਦਾ ਗਾ ਜੀ, ਦੁਕਾਨਾਂ ਲੱਗੀਆਂ ਹੁੰਦੀਆਂ ਨੇ ਬਾਹਰ, ਤੇ ਦੁਕਾਨਾਂ ਦੇ ਬਾਹਰ ਭਾਈ ਉਹ ਫਿਰ ਜਿਹੜਾ ਦੀਵਾ ਜਗਾਉਂਦੇ ਆ ਉਹ ਹੁੰਦਾ ਗਾ, ਉਹ ਇੱਥੇ ਹੀ ਸੇਲ ਕਰਦੇ ਆ ਜੀ। ਤੇ ਇੱਥੋਂ ਹੀ ਖਰੀਦ ਕੇ ਭਾਈ ਇਹਦੇ ਵਿੱਚ ਆਪਦਾ ਜਿਹੜਾ ਪਾਠ ਪੂਜਾ ਕਰਨਾ ਹੁੰਦਾ ਗਾ ਉਹ ਕਰਕੇ ਤੇ ਇਸ ਨਦੀ ਦੇ ਵਿੱਚ ਜਲ ਪ੍ਰਵਾਹ ਕਰ ਦਿੰਦੇ ਆ। ਗੇੜੇ ਗੂੜੇ ਖਾ ਕੇ ਆ ਗਏ ਆ ਜੀ। ਰਾਤ ਨੂੰ ਉੱਥੇ ਕੁਛ ਨਹੀਂ ਸੀਗਾ ਜੀ, ਕਿਉਂਕਿ ਜੋ ਹੁੰਦਾ ਗਾ ਉਹ ਜਾਂ ਜਦੋਂ ਸ਼ਾਮ ਜੀ ਢਲਦੀ ਆ ਉਦੋਂ ਸਾਰਾ ਪ੍ਰੋਗਰਾਮ ਹੁੰਦਾ ਹੈ ਨਾ। ਤੇ ਹੁਣ ਆਪਾਂ ਥੋੜ੍ਹਾ ਜ਼ਿਆਦਾ ਲੇਟ ਹੋ ਗਏ ਸੀਗੇ, ਇਸ ਕਰਕੇ ਉੱਥੇ ਕੋਈ ਹੈ ਨਹੀਂ ਸੀਗਾ ਜੀ। ਤੇ ਚਲੋ ਕੋਈ ਗੱਲ ਨਹੀਂ ਜੀ, ਆਪਾਂ ਸਵੇਰੇ ਦੇਖਾਂਗੇ ਜੋ ਗੱਲਬਾਤ ਇੱਥੇ ਦੀ ਹੋਈ। ਆਰਤੀ ਮਸ਼ਹੂਰ ਹੈ ਇੱਥੋਂ ਦੀ, ਤੇ ਜ਼ਿਆਦਾਤਰ ਮੰਦਰਾਂ ਦੇ ਵਿੱਚ ਆਰਤੀ ਮਸ਼ਹੂਰ ਹੁੰਦੀ ਹੈ ਜੀ। ਤੇ ਆਰਤੀ ਦੇਖ ਲਾਂਗੇ ਸਵੇਰੇ। ਤੇ ਹੋਰ ਭਾਈ ਹੁਣ ਠੰਡ ਵੀ ਲੱਗਣ ਲੱਗ ਗਈ ਹੈ ਜੀ ਇੱਥੇ। ਹੁਣ ਜਿਵੇਂ ਜਿਵੇਂ ਆਪਾਂ ਪੰਜਾਬ ਵੱਲ ਵਧੀ ਜਾਵਾਂਗੇ, ਉਵੇਂ ਉਵੇਂ ਠੰਡ ਵੱਧਦੀ ਜਾਊਗੀ। ਪਿੱਛੇ ਤਾਂ ਨਹੀਂ ਆਪਾਂ ਨੂੰ ਠੰਡ ਠੁੰਡ ਲੱਗੀ ਸੀਗੀ, ਤੇ ਹੁਣ ਜਿਵੇਂ ਜਿਵੇਂ ਆਪਾਂ ਪੰਜਾਬ ਦੇ ਨੇੜੇ ਜਾਈ ਜਾਂਦੇ ਹਾਂ, ਉਵੇਂ ਉਵੇਂ ਜਿਹੜੀ ਠੰਡ ਵੱਧਦੀ ਜਾਂਦੀ ਆ। ਤੇ ਇਹ ਵਾਲੀ ਨਦੀ ਆ ਜੀ, ਇਹ ਨਦੀ ਗੁਰਦੁਆਰਾ ਸਾਹਿਬ ਤੋਂ ਸਿੱਧਾ ਰਾਹ ਆਉਂਦਾ ਗਾ ਜੀ। ਇੱਧਰਲੇ ਪਾਸੇ ਉਹ ਸਾਹਮਣੇ ਪੁਲ ਬਣਿਆ ਹੋਇਆ ਹੈਗਾ, ਤੇ ਜਿਹੜਾ ਰਾਮ ਘਾਟ ਤੱਕ ਪੁਲ ਜਾਂਦਾ ਗਾ।
ਤੇ ਆਹ ਸਾਰੇ ਮੰਦਿਰ ਹੀ ਬਣੇ ਹੋਏ ਆ ਜੀ ਇਸ ਨਦੀ ਦੇ ਉੱਪਰ। ਉਹ ਸਾਹਮਣੇ ਪੁਲ ਆ, ਉੱਥੋਂ ਲੈ ਕੇ ਇੱਧਰ ਸਾਰੇ ਜਿੰਨਾ ਜਿੰਨਾ ਤੁਸੀਂ ਦੇਖੋਗੇ ਸਾਰੇ ਉਹ ਲੰਮੇ ਲੋਟ ਪੁਲੀ ਆਹ ਮੰਦਿਰ ਹੀ ਬਣੇ ਹੋਏ ਆ ਜੀ। ਪਹੁੰਚ ਗਏ ਜੀ ਆਪਾਂ ਆਪਣੇ ਕਮਰੇ ਦੇ ਵਿੱਚ ਤੇ ਆਹ ਵਾਲਾ ਕਮਰਾ ਹੈਗਾ ਜੀ। ਵਧੀਆ ਤਿੰਨ ਚਾਰ ਬੈੱਡ ਲੱਗੇ ਹੋਏ ਆ ਤੇ ਕੰਬਲ ਕੁੰਬਲ ਖਾਸੇ ਪਏ ਆ। ਠੰਡ ਤੋਂ ਬਚ ਜਾਂਗੇ ਅੱਜ ਤੇ ਅੱਜ ਦੀ ਰਾਤ ਆਪਣੀ ਇਸ ਕਮਰੇ ਦੇ ਵਿੱਚ ਲੰਘੂਗੀ ਜੀ। ਤੇ ਮਿਲਦੇ ਆ ਜੀ ਕੱਲ੍ਹ ਨੂੰ ਫਿਰ ਨਵੀਂ ਵੀਡੀਓ ਤੇ ਨਵੀਂ ਸਵੇਰ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਆਹ ਇੱਕ ਅੱਜ ਬਾਪੂ ਜੀ ਦੀ ਜੀ ਸਾਲਗਿਰਹ ਆ ਤੇ ਤਰਵੰਜਾ ਸਾਲ ਪੂਰੇ ਹੋ ਗਏ ਜੀ ਅੱਜ ਦੇ ਦਿਨ ਵਿੱਚ। ਤੇ ਅੱਜ ਦਾ ਦਿਨ ਬਹੁਤ ਖਾਸ ਸੀ ਇਹਨਾਂ ਲਈ ਤੇ ਅੱਜ ਦੇ ਦਿਨ ਦਾ ਵਿਆਹ ਹੋਇਆ ਸੀਗਾ ਜੀ। ਬਾਪੂ ਜੀ ਦਾ ਨਾਮ ਹੈਗਾ ਜੀ ਕੁਲਦੀਪ ਸਿੰਘ ਤੇ ਮਾਤਾ ਜੀ ਦਾ ਨਾਮ ਹੈਗਾ ਜਗਦੀਪ ਕੌਰ। ਤੇ ਅੱਜ ਦੇ ਦਿਨ ਦੀਆਂ ਜੀ ਬਹੁਤ ਬਹੁਤ ਵਧਾਈਆਂ ਹੋਣ ਦੋਨੇ ਪਰਿਵਾਰਾਂ ਨੂੰ, ਬਾਪੂ ਜੀ ਦੇ ਪਰਿਵਾਰ ਨੂੰ ਵੀ ਤੇ ਮਾਤਾ ਜੀ ਦੇ ਪਰਿਵਾਰ ਨੂੰ ਵੀ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।